ਪਰਮ ਪਿਆਰੇ ਦੋਸਤੋ, ਤੁਹਾਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅੱਜ 21 ਜੂਨ 2024 ਹੈ ਤੇ ਤੁਹਾਨੂੰ ਸਾਰਿਆਂ ਨੂੰ ਯੋਗ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਯੋਗ ਦਾ ਫਾਇਦਾ ਕੀ ਹੈ, ਆਮ ਖੇਡਾਂ ਨਾਲੋਂ ਯੋਗ ਦਾ ਫਰਕ ਕੀ ਹੈ, ਇਸ ਟੌਪਿਕ ਤੇ 2 ਮਿੰਟ ਗੱਲ ਕਰਾਂਗੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਯੋਗ ਦਾ ਫਾਇਦਾ ਇਹ ਹੈ ਕਿ ਜੋ ਸਰੀਰ 'ਚ ਲਚਕ ਬਣਦੀ ਹੈ ਤੇ ਉਹ ਸਭ ਤੋਂ ਜ਼ਰੂਰੀ ਹੈ। ਜੇ ਤੁਸੀਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ, relaxation to the body and mind ਕਰਨਾ ਚਾਹੁੰਦੇ ਹੋ, ਤਾਂ ਜ਼ਰੂਰੀ ਹੈ ਕਿ ਇਹ ਆਨੰਦ ਮਾਣਨ ਦੇ ਲਈ ਯੋਗਾ ਇੱਕ ਬੈਸਟ ਐਕਸਰਸਾਈਜ਼ ਹੈਗੀ। ਜਦ ਕਿ ਇਹ ਐਕਸਰਸਾਈਜ਼ ਨਹੀਂ, ਇਹ ਤਾਂ ਇੱਕ ਬੜੇ ਆਰਾਮ ਨਾਲ ਕਰਨੇ ਵਾਲਾ ਪ੍ਰਕਿਰਿਆ ਹੈਗੀ ਹੈ। ਸੋ ਇਸ ਲਈ ਯੋਗਾ ਜਿਹੜਾ ਹੈ, ਇਹ ਇੱਕ ਤਰ੍ਹਾਂ ਦਾ ਬਾਡੀ ਨੂੰ ਰਿਲੈਕਸ ਕਰਦਾ ਤੇ ਨਾਲ ਲਚਕ ਪੈਦਾ ਕਰਦਾ। ਜਦੋਂ ਬਾਡੀ 'ਚ ਲਚਕ ਪੈਦਾ ਹੋਏਗੀ ਔਰ ਜ਼ਿਆਦਾ ਤੁਹਾਨੂੰ ਸ਼ਾਂਤੀ ਮਿਲੇਗੀ ਔਰ ਤੁਹਾਨੂੰ ਆਨੰਦ ਮਿਲੇਗਾ। ਜੋ ਇਹ ਆਨੰਦ ਹੈ, ਹੋਰ ਐਕਸਰਸਾਈਜ਼ਾਂ ਦੇ ਵਿੱਚ ਜਾਂ ਖੇਡਾਂ 'ਚ ਨਹੀਂ ਮਿਲਦਾ। ਮੰਨ ਲਓ ਅਸੀਂ ਰੈਸਲਿੰਗ ਕਰ ਰਹੇ ਹਾਂ, ਐਥਲੈਟਿਕਸ ਕਰ ਰਹੇ ਹਾਂ, ਫੁੱਟਬਾਲ ਖੇਡ ਰਹੇ ਹਾਂ ਜਾਂ ਹੋਰ ਜਿੰਨੀਆਂ ਵੀ ਗੇਮਜ਼ ਕਰ ਰਹੇ ਹਾਂ, ਤੇ ਉਹ ਸਖਤੀ ਨਾਲ ਪੂਰੇ ਜ਼ੋਰ ਨਾਲ ਕੀਤੀਆਂ ਜਾਂਦੀਆਂ ਨੇ। ਜਦ ਕਿ ਯੋਗਾ ਦੀਆਂ ਐਕਸਰਸਾਈਜ਼ਿਜ਼ ਨੇ ਜਿਹੜੀਆਂ, ਜੇ ਇਹਨਾਂ ਨੂੰ ਐਕਸਰਸਾਈਜ਼ ਕਹਿ ਵੀ ਲਈਏ, ਤਾਂ ਇਹ ਬੜੇ ਹੌਲੀ ਹੌਲੀ ਕਰਨ ਵਾਲੀਆਂ ਐਕਸਰਸਾਈਜ਼ਿਜ਼ ਨੇ। ਜਿਹੜੀਆਂ ਹੌਲੀ ਹੌਲੀ ਕਰਨ ਵਾਲੀਆਂ ਐਕਸਰਸਾਈਜ਼ ਨੇ, ਇੱਕ ਤਾਂ ਇਹ ਕਿਸੇ ਵੀ ਉਮਰ 'ਚ ਕੀਤੀਆਂ ਜਾ ਸਕਦੀਆਂ ਨੇ, ਤਾਂ ਤੁਹਾਨੂੰ ਕੋਈ ਥਕਾਵਟ ਨਹੀਂ ਹੋਏਗੀ। ਉਲਟਾ ਇਹ ਹੈ ਵੀ ਜੇ ਤੁਸੀਂ ਕੰਮ ਕਰਕੇ ਹਟਿਓ ਜਾਂ ਤੁਸੀਂ ਗੇਮ ਖੇਡ ਕੇ ਹਟਿਓ, ਤਾਂ ਵੀ ਤੁਸੀਂ ਯੋਗਾ ਕਰੋ। ਯੋਗਾ ਦੇ ਨਾਲ ਤੁਹਾਨੂੰ ਜਿੱਥੇ ਮਨ ਨੂੰ ਸ਼ਾਂਤੀ ਮਿਲੇਗੀ ਤੇ ਉੱਥੇ ਤੁਹਾਨੂੰ ਤਨ ਨੂੰ ਵੀ ਸ਼ਾਂਤੀ ਮਿਲੇਗੀ ਤੇ ਤਨ ਤੁਹਾਡਾ ਰਿਲੈਕਸ ਹੋਏਗਾ। ਜੇ ਤੁਹਾਡਾ ਤਨ ਰਿਲੈਕਸ ਹੋਏਗਾ, ਜਿੰਨੀ ਬਾਡੀ 'ਚ ਲਚਕ ਬਣੀ ਰਹੇਗੀ, ਖਾਸ ਕਰਕੇ ਰੀੜ੍ਹ ਦੀ ਹੱਡੀ, ਰੀੜ੍ਹ ਦੀ ਹੱਡੀ ਜੋ ਜ਼ਿੰਦਗੀ ਦਾ ਧੁਰਾ ਹੈ, ਲਾਈਫ ਦਾ ਧੁਰਾ ਹੈ, ਜੇ ਜਿੰਨੀ ਰੀੜ੍ਹ ਦੀ ਹੱਡੀ 'ਚ ਲਚਕ ਹੋਏਗੀ, ਓਨੀ ਤੁਹਾਡੀ ਲੰਮੀ ਉਮਰ ਹੋਏਗੀ, ਓਨੀਆਂ ਤੁਹਾਨੂੰ ਬਿਮਾਰੀਆਂ ਘੱਟ ਲੱਗਣਗੀਆਂ, ਓਨੇ ਤੁਹਾਡੀ ਯਾਦਾਸ਼ਤ ਤੇਜ਼ ਹੋਏਗੀ, ਓਨੇ ਤੁਹਾਡੇ ਬ੍ਰੇਨ ਤੋਂ ਸਿਗਨਲ ਜਿਹੜੇ ਬਾਡੀ ਨੂੰ ਤੁਰੰਤ ਜਾਣਗੇ। ਭਾਵੇਂ ਤੁਹਾਡੀ ਉਮਰ ਜਿੰਨੀ ਮਰਜ਼ੀ ਲੰਮੀ ਹੋ ਗਈ ਹੈ, ਜੇ ਤੁਸੀਂ ਯੰਗ ਦਿਸਣਾ ਚਾਹੁੰਦੇ ਹੋ ਨਾ, ਤਾਂ ਮਿੱਤਰੋ ਜ਼ਰੂਰੀ ਹੈ ਤੇ ਇੱਕ ਯੋਗਾ ਇੱਕ ਬੈਸਟ ਆਪਸ਼ਨ ਹੈਗਾ। ਇਹ ਆਪਸ਼ਨ ਸਿਰਫ ਤੇ ਸਿਰਫ ਯੋਗ ਹੀ ਦੇ ਸਕਦਾ ਹੈ। ਇਸ ਕਰਕੇ ਇੰਡੀਅਨ ਜਿਹੜੀ ਪਰੰਪਰਾ ਹੈ ਹਜ਼ਾਰਾਂ ਸਾਲ ਦੀ, ਇਹ ਐਵੇਂ ਨਹੀਂ ਰਿਸ਼ੀਆਂ ਮੁਨੀਆਂ ਨੇ ਸਾਡੇ, ਉਹਨਾਂ ਨੂੰ ਅਸੀਂ ਵਿਗਿਆਨੀ ਕਹਿ ਸਕਦੇ ਹਾਂ, ਉਸ ਵੇਲੇ ਦੇ ਸਾਇੰਟਿਸਟ ਕਹਿ ਸਕਦੇ ਹਾਂ। ਔਰ ਇਹਦੇ ਤੇ ਬੜੀ ਰਿਸਰਚ ਹੋ ਰਹੀ ਹੈ। ਬੜੀ ਹੈਰਾਨੀ ਦੀ ਗੱਲ ਹੈ, ਅਸੀਂ ਆਪਣੇ ਆਪ ਨੂੰ ਹੁਣ ਵਿਗਿਆਨ ਦੇ ਯੁੱਗ ਸਮਝਦੇ ਹਾਂ, ਜਦ ਕਿ ਅਸਲ ਦੇ ਵਿੱਚ ਵਿਗਿਆਨ ਦਾ ਯੁੱਗ ਉਹ ਰਿਹਾ ਹੋਏਗਾ ਜਦੋਂ ਯੋਗ ਵਰਗੇ ਔਰ ਇਹੋ ਜਿਹੀ ਗੱਲਾਂ ਦੀ ਖੋਜ ਹੋਏਗੀ। ਠੀਕ ਹੈ, ਐਲੋਪੈਥੀ ਨਾਲ ਦੋ ਚੀਜ਼ਾਂ ਵਧੀਆ ਹੋਈਆਂ ਨੇ, ਤੇ ਇੱਕ ਤਾਂ ਐਂਟੀਬਾਇਓਟਿਕਸ ਆ ਗਈਆਂ ਤੇ ਇੱਕ ਸਰਜਰੀ ਦੀ ਬਹੁਤ ਵਧੀਆ ਗੱਲ ਹੋਈ। ਪਰ ਜੇ ਮਨ ਤੇ ਤਨ ਨੂੰ ਪੂਰਾ ਇਲਾਜ ਕਰਨਾ ਤੁਸੀਂ, ਤਾਂ ਯੋਗਾ ਇੱਕ ਬਹੁਤ ਵਧੀਆ ਆਪਸ਼ਨ ਹੈਗਾ। ਇੱਕ ਤਾਂ ਤੁਹਾਡਾ ਟਾਈਮ ਆ ਜਿਹੜਾ, ਉਹ ਅੱਛੀ ਤਰ੍ਹਾਂ ਕੰਜ਼ਿਊਮ ਹੁੰਦਾ ਹੈ। ਦਿਨ 'ਚ ਜੇ ਤੁਸੀਂ ਵਿਹਲੇ ਹੋ ਤਾਂ ਮਿੱਤਰੋ, ਜਮਾਂ ਹੀ ਵਿਹਲੇ ਹੋ, ਤਾਂ ਦੋ ਜਾਂ ਤਿੰਨ ਵਾਰੀ ਤੁਸੀਂ ਯੋਗਾ ਕਰ ਸਕਦੇ ਹੋ। ਤਾਂ ਇੱਕ ਤਾਂ ਟਾਈਮ ਕੰਜ਼ਿਊਮ ਹੋਏਗਾ। ਤੁਸੀਂ ਕਰਕੇ ਵੇਖੋ ਜਰਾ, ਕਿੰਨੀ ਖੁਸ਼ੀ ਮਿਲੇਗੀ, ਕਿੰਨਾ ਆਨੰਦ ਮਿਲੇਗਾ। ਇਹ ਆਨੰਦ ਸਿਰਫ ਤੇ ਸਿਰਫ ਤੁਸੀਂ ਉਹ ਮਹਿਸੂਸ ਕਰ ਸਕਦੇ ਹੋ, ਗੂੰਗੇ ਦੀ ਮਠਿਆਈ ਵਾਂਗ। ਹੋਰ ਕਿਸੇ ਤਰ੍ਹਾਂ ਨਹੀਂ ਮਹਿਸੂਸ ਨਹੀਂ ਕੀਤਾ ਜਾ ਸਕਦਾ। ਸੋ ਤੁਸੀਂ, ਉਮੀਦ ਹੈ ਯੋਗਾ ਜ਼ਰੂਰ ਕਰੋਗੇ। ਜੇ ਤੁਸੀਂ ਆਨੰਦ ਮਾਣਨਾ ਜ਼ਿੰਦਗੀ ਦਾ, ਮਨ ਨੂੰ ਸ਼ਾਂਤੀ ਦੇਣੀ ਹੈ, ਤਨ ਨੂੰ ਸ਼ਾਂਤੀ ਦੇਣੀ ਹੈ, ਔਰ ਤੁਸੀਂ ਆਪਣਾ ਚਿਹਰਾ ਖਿੜਿਆ ਰੱਖਣਾ ਹੈ, ਔਰ ਤੁਸੀਂ ਬਾਡੀ 'ਚ ਲਚਕ ਬਣਾਈ ਰੱਖਣੀ ਹੈ, ਔਰ ਜੇ ਤੁਸੀਂ ਚਾਹੁੰਦੇ ਹੋ ਬਿਮਾਰੀਆਂ ਤੋਂ ਦੂਰ ਰਹੋ, ਔਰ ਜਾਂ ਫਿਰ ਤੁਸੀਂ ਬਿਮਾਰੀਆਂ ਤੋਂ ਪੱਕਾ ਹੀ ਛੁਟਕਾਰਾ ਪਾਉਣਾ ਚਾਹੁੰਦੇ ਹੋ, ਤਾਂ ਇੱਕ ਯੋਗਾ ਹੈਗਾ ਜਿਹੜਾ ਲੰਮੇ ਸਮੇਂ ਦੇ ਵਿੱਚ ਬਹੁਤ ਸ਼ਾਨਦਾਰ ਫਾਇਦਾ ਕਰਦਾ ਹੈ। ਤੇ ਮੈਨੂੰ ਉਮੀਦ ਹੈ ਤੇ ਮੇਰੇ ਦੋਸਤ ਜ਼ਰੂਰ ਜੋ ਯੋਗਾ ਨੂੰ ਅਪਣਾਉਣਗੇ। ਇਹ ਕਿਸੇ ਧਰਮ ਨਾਲ ਸੰਬੰਧਿਤ ਗੱਲ ਨਹੀਂ, ਕਿਸੇ ਸੰਸਥਾ ਨਾਲ ਸੰਬੰਧਿਤ ਗੱਲ ਨਹੀਂ, ਕਿਸੇ ਪਾਰਟੀ ਨਾਲ ਸੰਬੰਧਿਤ ਗੱਲ ਨਹੀਂ। ਮੈਂ ਖੁਦ ਬਚਪਨ ਤੋਂ ਯੋਗਾ ਦਾ ਬੜਾ ਫੈਨ ਰਿਹਾ ਤੇ ਹੁਣ ਵੀ ਮੈਂ ਜਦੋਂ ਵੀ ਮੌਕਾ ਲੱਗਦਾ ਹੈ, ਮੈਂ ਯੋਗ ਜ਼ਰੂਰ ਕਰਦਾ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਅੱਜ ਫਿਰ ਯੋਗ ਦੀਆਂ। ਸ਼ੁਕਰੀਆ।